ਆ ਹੁਣੇ ਹੁਣੇ ਇੱਕ ਖਬਰ ਆ ਰਹੀ ਹੈ, ਅਜੇ ਪੂਰੀ ਜਾਣਕਾਰੀ ਤੇ ਆਪਾਂ ਮਿੰਟੂ ਜੀ ਤੋਂ ਲੈਂਦੇ ਆ। ਮਿੰਟੂ ਜੀ ਕਹਿੰਦੇ ਕਿ ਨਾਭਾ ਸਾਈਡ ਕਿਸਾਨਾਂ ਦਾ ਇੱਕ ਅੰਦੋਲਨ ਸੀਗਾ ਤੇ ਉੱਥੇ ਪੁਲਿਸ ਵਾਲਿਆਂ ਦੇ ਨਾਲ ਕਾਫੀ ਝੜਪ ਹੋਈ ਹੈ ਆਪਸ ਦੇ ਵਿੱਚ। DSP madam ਉੱਥੇ ਆਏ ਸੀਗੇ ਤੇ ਉਹ ਤੇ ਕਹਿ ਰਹੇ ਨੇ ਕਿ ਭਾਈ ਮੈਂ ਤੇ ਗੱਲਬਾਤ ਕਰਨ ਆਈ ਸੀ, ਅੱਗੋਂ ਕੀ ਮਸਲਾ ਪਿਆ? ਉੱਥੇ ਕਾਫੀ ਰੌਲਾ ਰੱਪਾ ਜਿਹਾ ਪਿਆ ਹੋਇਆ ਹੈ।
ਮੈਂ ਵੀ ਹੁਣ ਵੀਡੀਓ ਦੇਖੀ ਹੈ ਜੀ, ਵੀਡੀਓ ਦੇਖੀ ਹੈ ਤੇ ਉਹਦੇ ਵਿੱਚ ਖਾਸਾ ਖਲਾਰਾ ਹੈ।
ਜੀ।
ਦੇਖੋ, ਗੱਲ ਇਹ ਆ ਕਿ ਆਪਾਂ ਨੂੰ ਪਤਾ ਹੀ ਹੈ ਕਿ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਸਰਕਾਰ ਦੇ ਨਾਲ ਲੋਹਾ ਲੈ ਕੇ ਹਟੇ ਨੇ ਕਿਸਾਨ ਆਗੂ, ਪਰ ਕਿਸਾਨ ਆਗੂਆਂ ਨੂੰ ਇੱਕ ਚੀਜ਼ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਇਹ ਨਹੀਂ ਵਾਪਰਨੀਆਂ ਚਾਹੀਦੀਆਂ।
ਹੂੰ। ਜੀ। ਹੂੰ।
ਹੱਥੋਂ ਪਾਈ ਤੱਕ ਨੌਬਤ ਨਹੀਂ ਆਉਣੀ ਚਾਹੀਦੀ। ਸੰਘਰਸ਼ ਤੇ ਚਲੋ ਕਿਸਾਨੀ ਦਾ ਗਹਿਣਾ ਹੈ, ਉਹ ਤੇ ਰਹਿਣਾ ਹੀ ਰਹਿਣਾ, ਸੰਘਰਸ਼ ਤੋਂ ਬਗੈਰ ਗਤ ਵੀ ਹੈ ਨਹੀਂ, ਪਰ ਇਹ ਨੌਬਤ ਇੱਥੋਂ ਤੱਕ ਨਹੀਂ ਪਹੁੰਚਣੀ ਚਾਹੀਦੀ, ਚਾਹੇ ਪੁਲਿਸ ਵਾਲੇ ਆ ਚਾਹੇ ਦੂਜੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਆ।
ਜੀ।
ਹੁਣ ਐਗਜ਼ੈਕਟ ਉੱਥੇ ਕੀ ਵਾਪਰਿਆ, ਕੌਣ ਸਨ, ਕਿਹਨਾਂ ਨੇ ਕੀ ਕੀਤਾ, ਉਹਦੀ ਜਾਣਕਾਰੀ ਤੇ ਹੈ ਨਹੀਂ, ਪਰ ਜੋ ਵੀ ਹੋਇਆ ਗਲਤ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਹੱਥ ਪੈਰ ਉਦੋਂ ਚੱਲਣੇ ਚਾਹੀਦੇ ਆ ਜਦੋਂ ਕੋਈ ਹੋਰ ਚਾਰਾ ਨਾ ਹੋਵੇ, ਜਦੋਂ ਗੱਲਬਾਤ ਲਈ ਤੁਹਾਡੇ ਦਰਵਾਜ਼ੇ ਖੁੱਲ੍ਹੇ ਹੁੰਦੇ ਆ, ਸਰਕਾਰ ਜਾਂ ਪੁਲਿਸ ਜਿਹੜੀ ਹੈ ਉਹ ਤੁਹਾਡੇ ਨਾਲ ਇੱਕ ਤਾਲਮੇਲ 'ਚ ਹੈ ਤਾਂ ਬਿਠਾ ਲੈਣਾ ਚਾਹੀਦਾ ਹੈ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਇੱਥੋਂ ਤੱਕ ਨੌਬਤ ਨਹੀਂ ਆਉਣੀ ਚਾਹੀਦੀ। ਪੁਲਿਸ ਵੀ ਆਪਣੀ ਆ, ਕਿਸਾਨ ਵੀ ਆਪਣੇ ਆ। ਤੇ ਇਹ ਫਿਰ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਅੱਗੇ ਵੀ ਤੁਸੀਂ ਵੇਖਿਆ ਕਿ ਕਿਸਾਨ ਆਗੂਆਂ ਨੂੰ ਕਈ ਵਾਰ ਫਿਰ ਬੜਾ ਮਤਲਬ ਕਿ ਵੱਡੇ ਆਗੂ ਜਿਹੜੇ ਆ ਕਰਦੇ ਤਾਂ ਕਈ ਵਾਰ ਤੁਹਾਨੂੰ ਪਤਾ ਹੀ ਆ, ਕਈ ਨੌਜਵਾਨ ਕਰ ਗਏ ਜਾਂ ਕੋਈ ਇੱਧਰ ਉੱਧਰ ਕਰ ਗਏ, ਪਰ ਵੱਡੇ ਫਿਰ ਕਿਸਾਨ ਆਗੂ ਜਿਹੜੇ ਆ ਉਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ। ਹੂੰ। ਹਾਂਜੀ। ਜਵਾਬਦੇਹੀ ਉਹਨਾਂ ਦੀ ਬਣ ਜਾਂਦੀ ਹੈ। ਬਿਲਕੁਲ ਜੀ। ਬਸਰਾ ਸਾਹਿਬ ਜੀ ਦੱਸ ਰਹੇ ਨੇ ਕਿ ਲੇਡੀ DSP ਅਫਸਰ ਹੈ ਜਿਹੜੇ, ਉਹਨਾਂ ਦੇ ਨਾਲ ਕੋਈ ਰੌਲਾ ਪਿਆ ਹੋਇਆ। ਤੇ ਇੱਕ ਮਿੱਤਰ ਜੱਟ ਔਨ ਫਾਇਰ ਜੀ ਕਹਿ ਰਹੇ ਕਿ ਲੁਧਿਆਣਾ ਹੁਣ ਲੈਂਡ ਪੂਲਿੰਗ ਨਵੇਂ ਤਰੀਕੇ ਨਾਲ ਆ ਰਹੀ ਹੈ ਕਹਿੰਦੇ।
ਦੇਖੋ, ਲੈਂਡ ਪੂਲਿੰਗ ਲੁਧਿਆਣੇ ਦੀ ਕਿਵੇਂ ਆ ਰਹੀ ਆ, ਇਹਦਾ ਤੇ ਤੁਸੀਂ ਖੁੱਲ੍ਹ ਕੇ ਜ਼ਿਕਰ ਕਰੋ ਤੇ ਤਦੇ ਹੀ ਹੈ ਨਾ।
ਜੀ।
ਪਰ ਇੱਕ ਚੀਜ਼ ਅਸੀਂ ਸ਼ਨੀਵਾਰ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਦੱਸ ਦਿੱਤੀ ਸੀ ਕਿ ਇੱਕ ਤੇ ਤੁਹਾਨੂੰ ਮੈਂ ਦੱਸਿਆ ਕਿ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਕਹਿ ਲਓ ਕਿ ਰੌਸ਼ਨ ਦਿਮਾਗ ਹੈ ਨਾ ਬੰਦਾ, ਉਹ ਆ ਸੀਏ ਦਿੱਲੀ ਵਾਲਾ।
ਹੂੰ। ਜੀ।
ਉਹ ਭੌਂ ਚੌਂ ਕੇ ਬਸ ਉਹਦੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ। ਆਹ ਉਹਨਾਂ ਨਕਸ਼ਾ ਦਿੱਤਾ ਪੰਜਾਬ ਦਾ, ਉਹ ਜਿਵੇਂ ਤੁਹਾਨੂੰ ਪਤਾ ਨਾ ਪਟਵਾਰੀਆਂ ਕੋਲ ਚਾਦਰ ਜਿਹੀ ਹੁੰਦੀ ਆ ਇੱਕ, ਉਹਦੇ 'ਚ ਕਿੱਲਾ ਨੰਬਰ ਤੇ ਸਾਰੇ, ਉਹ ਬਸ ਚਾਦਰ ਤੇ ਨਕਸ਼ਾ ਬੁਣਿਆ ਹੋਇਆ, ਬਸ ਉਹ ਲੱਭੀ ਜਾਂਦਾ ਕਿ ਇੱਥੋਂ ਵੀ ਪੈਸਾ ਆ ਜਾਵੇ, ਇੱਥੋਂ ਵੀ ਪੈਸਾ ਆ ਜਾਵੇ।
ਹੂੰ। ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ। ਹੂੰ।
ਉਹਨੂੰ ਹੋਰ ਕੋਈ ਕੰਮ ਨਹੀਂ ਦਿੱਤਾ ਇਹਨਾਂ ਨੇ ਵੀ ਇੱਧਰੋਂ ਵੀ ਖਿੱਚ ਲਓ, ਉੱਧਰੋਂ ਵੀ ਖਿੱਚ ਲਓ, ਬਲਕਿ ਇੱਧਰ ਉੱਧਰ ਦਾ ਆਹ ਸਾਰਾ ਕਾਂਡ ਉਹੀ ਕਰੀ ਜਾਂਦਾ।
ਜੀ। ਹੂੰ।
ਰਹੀ ਗੱਲ ਜਿਹੜੀ ਲੈਂਡ ਪੂਲਿੰਗ ਦੀ ਕਿ ਭੌਂ ਚੌਂ ਕੇ ਉਹ ਕਿਸੇ ਹੋਰ ਰੂਪ ਦੇ ਵਿੱਚ ਆ ਰਹੀ ਆ, ਵੇਖੋ ਗੱਲ ਜਿਹੜੀ ਹੈ ਨਾ ਉਹ ਇਹ ਤੇ ਜ਼ਰੂਰ ਅਸੀਂ ਕੀਤੀ ਆ ਤੇ ਜਿਹੜੀ ਅਖਬਾਰਾਂ ਦੇ ਵਿੱਚ ਛਪੀ ਵੀ ਆ ਕਿ ਨਹਿਰ ਵਾਲਾ ਇਲਾਕਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਲੁਧਿਆਣੇ ਨੂੰ ਜਦੋਂ ਤੁਸੀਂ ਨਕਸ਼ੇ ਤੇ ਵੇਖੋਗੇ ਨਾ ਬਾਕੀ ਕੰਮ ਲੈਂਡ ਲੌਕ ਹੀ ਹੋਇਆ ਪਿਆ।
ਹੂੰ। ਹੂੰ।
ਇਹ ਇਧਰਲਾ ਏਰੀਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਲੈਂਡ ਪੂਲਿੰਗ ਦੇ ਦੌਰਾਨ ਕਿ ਇਹੀ ਏਰੀਆ ਹੈ ਜਿਹੜਾ ਕਹਿ ਲਓ ਕਿ ਇਹਨਾਂ ਵਾਸਤੇ ਕਾਮਧੇਨੂ, ਉਹ ਜਿਵੇਂ ਕਹਿੰਦੇ ਨਾ ਗਾਂ ਗਾਂ ਆ।
ਜੀ। ਜੀ ਜੀ।
ਤੋ ਇਹ ਮਤਲਬ ਕਿ ਇਸ ਏਰੀਏ ਨੂੰ ਟੁੱਟ ਟੁੱਟ ਕੇ ਪੈਂਦੇ ਆ, ਪੈਸੇ ਨੂੰ ਸਾਰੇ ਟੁੱਟ ਟੁੱਟ ਪੈਂਦੇ ਆ ਅੰਗਰੇਜ਼ ਵਾਲੀ, ਬੱਚਿਆਂ ਦੇ ਮਰਨ ਨਾ ਮਾਪੇ ਰੁਲਦੇ ਆ ਗਲੀ ਗਲੀ, ਇਹ ਟੁੱਟ ਟੁੱਟ ਕੇ ਉਧਰ ਪੈਣ ਡਏ ਨੇ।
ਹੂੰ। ਹੂੰ, ਬਿਲਕੁਲ ਬਿਲਕੁਲ, ਕਿਉਂਕਿ ਸਭ ਤੋਂ ਕਰੂਸ਼ੀਅਲ ਏਰੀਆ ਹੀ ਉਹ ਰਹਿ ਗਿਆ ਹੁਣ।
ਸੋ ਗੱਲ ਅਸਲ ਦੇ ਵਿੱਚ ਹਾਂਜੀ ਹਾਂਜੀ, ਹੋਰ ਕੋਈ ਜਗ੍ਹਾ ਨਹੀਂ ਨਾ ਹੈਗੀ।
ਹੂੰ।
ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਇੱਕ ਪਾਸੇ ਬੱਦੋ ਵਾਲੀ ਛਾਉਣੀ ਆ ਗਈ, ਬੱਦੋਵਾਲ ਵਾਲੀ, ਫਿਰ ਫਿਰੋਜ਼ਪੁਰ ਰੋਡ ਜਿਹੜਾ ਉਹ ਆ ਗਿਆ, ਤੀਸਰੇ ਪਾਸੇ ਲੁਧਿਆਣਾ ਆ ਗਿਆ।
ਜੀ।
ਇਹ ਇਧਰ ਨੂੰ ਹੀ ਖੁੱਲਦਾ ਕੰਮ ਇਹ ਇਹਨਾਂ ਪਿੰਡਾਂ ਨੂੰ।
ਜੀ।
ਤੇ ਦੂਜੀ ਗੱਲ ਜਿਹੜੀ ਹੈ ਕਿ ਉੱਥੇ ਹੁਣ ਖਬਰ ਇਹ ਆ ਰਹੀ ਸੀਗੀ ਕਿ ਇਸ ਏਰੀਏ ਦੇ ਵਿੱਚ ਜਨਾਬ ਇਹਨਾਂ ਦੀ ਕੋਈ ਜ਼ਮੀਨ ਪਈ ਹੈ ਪਾਵਰਕਾਮ ਵਾਲਿਆਂ ਦੀ।
ਜੀ।
ਤਾਂ ਪਾਵਰਕਾਮ ਵਾਲੀ ਜਿਹੜੀ 20 ਕਿੱਲਿਆਂ ਦੀ ਉਹ ਹੈਗੀ ਆ ਕਹਾਣੀ, ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹੁਣ ਇਹਨਾਂ ਦੀ ਨਜ਼ਰ ਹੈ ਕਿ ਬਈ ਇਹ ਜਿਹੜੇ 20 ਕਿੱਲੇ ਆ ਪਾਵਰਕਾਮ ਵਾਲੇ, ਇਹ ਝਟਕਾ ਦਿੱਤੇ ਜਾਣ ਤੇ ਵਧੀਆ।
ਹੂੰ। ਹੂੰ।
ਉਹ 20 ਕਿੱਲਿਆਂ ਦੀ ਮੈਂ ਜ਼ਰੂਰ ਕਹਾਣੀ ਸੁਣੀ ਆ, ਬਾਕੀ ਇਹਨਾਂ ਨੇ ਕਿੱਥੋਂ ਜਾਣਕਾਰੀ ਹਾਸਲ ਕੀਤੀ ਆ ਕਿ ਲੈਂਡ ਪੂਲਿੰਗ ਆ ਰਹੀ ਆ, ਉਹਦੇ ਬਾਰੇ ਨਹੀਂ ਮੈਨੂੰ ਪਤਾ ਹੈਗਾ ਜੀ।
ਜੀ। ਜੀ ਜੀ, ਕੋਈ ਜਾਣਕਾਰੀ ਹੋਈ ਤੇ ਸਾਡੇ ਨਾਲ ਜ਼ਰੂਰ ਸਾਂਝੀ ਕਰ ਦਿਓ ਤੁਸੀਂ, ਆਪਾਂ ਉਸ ਤੋਂ ਬਾਅਦ ਚ ਗੱਲ ਕਰਾਂਗੇ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤ ਜਿਹੜੇ ਨਾਲ ਜੁੜ ਚੁੱਕੇ ਨੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਨੂੰ ਸ਼ੇਅਰ ਕਰਨ ਦੀ ਅਰਜ਼ ਮੈਂ ਫੇਰ ਕਰਦਾ, ਪ੍ਰੋਗਰਾਮ ਸ਼ੇਅਰ ਕਰ ਦਿਓ। ਦੋਸਤ ਮਿੱਤਰ ਜੀ ਕਾਫੀ ਰਹਿੰਦੇ ਨੇ, ਕਿਉਂਕਿ ਐਤਵਾਰ ਤੋਂ ਅਗਲੇ ਦਿਨ ਜਿਹੜਾ ਸੋਮਵਾਰ ਦਾ ਦਿਨ ਹੁੰਦਾ, ਭਾਵੇਂ ਉਹ ਥੋੜ੍ਹਾ ਜਿਹਾ ਪੋਜ਼ੀਟਿਵ ਦਿਨ ਵੀ ਹੁੰਦਾ, ਐਨਰਜੀ ਵੀ ਇਕੱਠੀ ਹੋਈ ਹੁੰਦੀ ਹੈ, ਉਤਸ਼ਾਹ ਵੀ ਹੁੰਦਾ, ਪਰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਸੁਸਤੀ ਵੀ ਹੁੰਦੀ ਹੈ ਵੀ ਕਿਉਂਕਿ ਆਪਣੀ ਕੰਟੀਨਿਊਸ਼ਨ ਜਿਹੀ ਟੁੱਟ ਜਾਂਦੀ ਹੈ ਕੰਮ ਦੇ ਨਾਲੋਂ, ਤੇ ਅਗਲੇ ਦਿਨ ਥੋੜ੍ਹਾ ਜਿਹਾ ਹੁੰਦਾ ਹੈ ਦੋਸਤ ਮਿੱਤਰ ਕੋਈ ਬਈ ਅਜੇ ਨਹੀਂ ਜਾਗਿਆ ਤੇ ਜਗਾ ਦਿਓ ਮਾੜਾ ਜਿਹਾ, ਪ੍ਰੋਗਰਾਮ ਉੱਥੇ ਤੱਕ ਪਹੁੰਚਦਾ ਕਰ ਦਿਓ।